ਬਜ਼ੁਰਗ ਦਾ ਗਲਤੀ ਦੇ ਨਾਲ ਪਿਸ਼ਾਬ ਨਿਕਲ ਗਿਆ ਤੇ ਦੇਖੋ ਕਿਵੇਂ ਗਾਰਡ ਨੇ ਜੋ ਹੈ ਉਹ ਪੱਗ ਦੇ ਨਾਲ ਪੋਚਾ ਲਵਾਇਆ ਏ। ਬਜ਼ੁਰਗ ਰੋ ਰੋ ਕੇ ਹੱਡ ਬੀਤੀ ਦੱਸ ਰਿਹਾ ਹੈ। ਬਜ਼ੁਰਗ ਦੱਸ ਰਿਹਾ ਹੈ ਕਿ ਕਿਵੇਂ ਜੋ ਹੈ ਉਹ ਮੈਨੂੰ ਪੱਗ ਦੇ ਨਾਲ ਪੋਚਾ ਲਾਉਣ ਦੇ ਲਈ ਮਜਬੂਰ ਕੀਤਾ ਗਿਆ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁਗਾਦਾ, ਪੱਗ ਲਾ ਕੇ ਤੇ ਕੁੜਤਾ ਮਾਰ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਬਜ਼ੁਰਗ ਜਿਸ ਨੂੰ ਜੋ ਹੈ ਬਹੁਤ ਵਾਰ ਜਿਹੜੇ ਨੇ ਬਜ਼ੁਰਗ ਉਹ ਅ, ਜੋ ਹੈ ਬਹੁਤ ਵਾਰ ਅਜਿਹੀਆਂ ਚੀਜ਼ਾਂ ਉਹਨਾਂ ਤੋਂ ਹੋ ਜਾਂਦੀਆਂ ਨੇ ਜੋ ਉਹਨਾਂ ਦੇ ਵੱਸ ਦੇ ਵਿੱਚ ਨਹੀਂ ਹੁੰਦੀਆਂ ਨੇ। ਕਹਿੰਦੇ ਨੇ ਕਿ ਬੱਚਾ ਅਤੇ ਬਜ਼ੁਰਗ ਦੋਵੇਂ ਬਰਾਬਰ ਹੁੰਦੇ ਨੇ। ਜਿਹੋ ਜਿਹਾ ਬੱਚੇ ਦਾ ਦਿਮਾਗ ਹੁੰਦਾ ਹੈ ਤੇ ਜਦੋਂ ਵੱਧ ਜਾਂਦੀ ਹੈ ਉਮਰ ਤੇ ਉਹ ਬੱਚਿਆਂ ਵਾਲਾ ਦਿਮਾਗ ਹੋ ਜਾਂਦਾ ਹੈ, ਤੇ ਬਹੁਤ ਵਾਰ ਬਿਮਾਰੀ ਦੇ ਕਰਕੇ ਵੀ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ। ਸੋ ਇਸੇ ਤਰੀਕੇ ਨਾਲ ਇੱਕ ਬਜ਼ੁਰਗ ਦੇ ਨਾਲ ਹੋਇਆ ਜਿਸ ਨੇ ਗਲਤੀ ਦੇ ਨਾਲ ਜੋ ਹੈ ਉਹ ਅ, ਉਸ ਦਾ ਪਿਸ਼ਾਬ ਨਿਕਲ ਗਿਆ ਤੇ ਇੱਕ ਗਾਰਡ ਨੇ ਉਸ ਮਜਬੂਰੀ ਨੂੰ ਨਹੀਂ ਸਮਝਿਆ, ਉਸ ਬਿਮਾਰੀ ਨੂੰ ਨਹੀਂ ਸਮਝਿਆ, ਉਮਰ ਨਹੀਂ ਦੇਖਿਆ ਤੇ ਉਹ ਬਜ਼ੁਰਗ ਦੇ ਨਾਲ ਬਜ਼ੁਰਗ ਦੇ ਤੋਂ ਜਿਹੜਾ ਹੈ ਉਸ ਦੀ ਪੱਗ ਦੇ ਨਾਲ ਉਸਨੇ ਪੋਚਾ ਲਵਾਇਆ ਹੈ। ਇਹ ਇਲਜ਼ਾਮ ਜਿਹੜੇ ਨੇ ਇਸ ਬਜ਼ੁਰਗ ਨੇ ਜਿਹੜਾ ਹੈ ਉਸ ਗਾਰਡ ਤੇ ਲਗਾਇਆ ਹੈ। ਜੀ ਹਾਂ, ਇਹ ਵੀਡੀਓ ਬਹੁਤ ਹੱਡ ਚੀਰਵੀਂ ਹੈ ਕਿ ਇੱਕ ਬਜ਼ੁਰਗ ਕਿਵੇਂ ਰੋ ਰੋ ਕੇ ਆਪਣੀ ਆਪ ਬੀਤੀ ਦੱਸ ਰਿਹਾ ਹੈ। ਤੁਹਾਨੂੰ ਬਜ਼ੁਰਗ ਦੀ ਪੂਰੀ ਗੱਲ ਸੁਣਾਉਂਦੇ ਆ ਕਿ ਬਜ਼ੁਰਗ ਕਿਵੇਂ ਆਪਣੀ ਸਾਰੀ ਗੱਲ ਦੱਸ ਰਿਹਾ ਕਿ ਕੀ ਕੁਝ ਉਹਦੇ ਨਾਲ ਉੱਥੇ ਹੋਇਆ ਤੇ ਕਿਵੇਂ ਉਸ ਨੂੰ ਜੋ ਹੈ ਪੱਗ ਦੇ ਨਾਲ ਪੋਚਾ ਲਾਉਣ ਦੇ ਲਈ ਮਜਬੂਰ ਕੀਤਾ ਗਿਆ ਹੈ।
ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋਰ ਟੈਗ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁਗਾਦਾ, ਪੱਗ ਲਾ ਕੇ ਤੇ ਕੁੜਤਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਅਹ ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ।
ਤੇ ਪਾਪਾ ਜੀ, ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ। ਮੈਨੂੰ ਆਂਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ, ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ ਨਹੀਂ ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
ਹਜ਼ਾਰ ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ, ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ ਹਾਂਜੀ।